Sarbjit sangrurvi ਦੀ ਰਚਨਾ। ਹੁਣ ਵੀ ਬੁਲਾਉਂਦੇ ਹੋਣੇ ਐ ਸ਼ਾਇਦ, ਹੁਣ ਵੀ ਬੁਲਾਉਂਦੇ ਹੋਣੇ ਐ ਸ਼ਾਇਦ, ਕਹਿ ਕੇ ਕਈ ਕਾਹਤੋਂ ਨੀ, ਕਹਿ ਕੇ ਕਈ ਕਾਹਤੋਂ ਨੀ, ਕਹਿ ਕੇ ਕਈ ਕਾਹਤੋਂ ਨੀ। ਹੁਣ ਵੀ ਜਾਂਦੀ ਹੋਣੀ ਸ਼ਾਇਦ ਬਾਈਕ ਜਾਂ ਆਟੋ ਤੇ, ਹੁਣ ਵੀ ਜਾਂਦੀ ਹੋਣੀ ਸ਼ਾਇਦ ਬਾਈਕ ਜਾਂ ਆਟੋ ਤੇ। ਹੁਣ ਵੀ ਬੁਲਾਉਂਦੇ ਹੋਣੇ ਆ ਸ਼ਾਇਦ ਸੰਗਰੂਰ ਵੀ, ਕਹਿ ਕੇ ਕਈ ਕਾਹਤੋਂ ਨੀ।